ਸਮਝਾਣਾ ਕਰਦੇ ਨੇ ਕਿ ਸਰੀਰ ਦਾ ਹੰਕਾਰ ਧਾਰਨ ਕਰਨ ਦੇ ਨਾਲ ਇਸ ਬੰਦੇ ਦੇ ਅੰਦਰ ਮਮਤਾ ਪੈਦਾ ਹੋ ਜਾਂਦੀ ਹੈ। ਦੇਖੋ, ਇੱਕ ਤਾਂ ਸਰੀਰ ਦਾ ਹੰਕਾਰ ਹੈ, ਸਰੀਰ ਦੇ ਹੰਕਾਰ ਦੇ ਨਾਲ ਇਸ ਦੇ ਅੰਦਰ ਮਮਤਾ ਵੀ ਪੈਦਾ ਹੋ ਜਾਂਦੀ ਹੈ। ਮਮਤਾ ਭਾਵ ਕਿ ਮੈਂ, ਮੇਰੀ, ਹਉਮੈ ਜਿਸ ਨੂੰ ਆਪਾਂ ਕਹਿੰਦੇ ਹਾਂ। ਤੇ ਮਮਤਾ ਇਹ ਪੈਦਾ ਹੁੰਦੀ ਹੈ ਕਿ ਇਹ ਘਰ ਮੇਰਾ ਹੈ, ਇਹ ਪਤਨੀ ਮੇਰੀ ਹੈ, ਇਹ ਧਨ ਮੇਰਾ ਹੈ ਆਦਿਕ। ਇਸ ਦੇ ਅੰਦਰ ਜਿਹੜੀ ਮਮਤਾ ਪੈਦਾ ਹੁੰਦੀ ਹੈ, ਇਸ ਦੇ ਨਾਲ ਆਤਮਾ ਤੱਕ ਜਿਹੜਾ ਪਹੁੰਚਣਾ ਬਹੁਤ ਔਖਾ ਹੋ ਜਾਂਦਾ ਹੈ। ਇਸ ਸਰੀਰ ਦੇ ਹੰਕਾਰ ਕਰਕੇ, ਦੂਜਾ ਮਮਤਾ ਕਰਕੇ, ਮੋਹ ਕਰਕੇ, ਮਮਤਾ ਕਰਕੇ, ਹਉਮੈ ਕਰਕੇ ਇਹ ਬੰਦਾ ਜੋ ਆਤਮਾ ਪਰਮਾਤਮਾ ਦੀ ਅੰਸ਼ ਹੈ, ਉਸ ਦੇ ਤੱਕ ਨਹੀਂ ਪਹੁੰਚ ਸਕਦਾ। ਹੰਕਾਰ ਤੇ ਮਮਤਾ ਦੇ ਪਰਦੇ ਕਾਰਨ ਜਿਹੜੀ ਸਾਡੀ ਬਿਰਤੀ ਹੈ, ਉਹ ਅੰਤਰਮੁਖੀ ਨਹੀਂ ਹੁੰਦੀ। ਇਹ ਸਾਡੀ ਬਿਰਤੀ ਜੋ ਇਸ ਕਰਕੇ ਹੀ ਬਾਹਰ ਮੁਖੀ ਹੋ ਰਹੀ ਹੈ, ਅਸੀਂ ਬਾਹਰ ਮੁਖੀ ਹੀ ਹਾਂ, ਸਾਡੀ ਬਿਰਤੀ ਅੰਦਰ ਨਹੀਂ ਜਾਂਦੀ, ਕਿਉਂਕਿ ਇੱਕ ਤੇ ਸਰੀਰ ਦਾ ਹੰਕਾਰ ਹੈ, ਦੂਜਾ ਸਾਡੇ ਅੰਦਰ ਜਿਹੜੀ ਮਮਤਾ ਹੈ, ਹਉਮੈ ਹੈ। ਇਸ ਕਰਕੇ।